ਅੱਜ ਪਹਿਲੀ ਵਾਰ ਭਗਵੰਤ ਮਾਨ ਸਰਕਾਰ ਨੇ ਇੰਨਾ ਵੱਡਾ ਐਕਸ਼ਨ ਲਿਆ, ਇੰਨੀ ਵੱਡੀ ਕਾਰਵਾਈ ਕੀਤੀ ਹੈ ਤੇ ਇੰਨੀ ਵੱਡੀ ਚਰਚਾ ਕਰਾ ਦਿੱਤੀ ਹੈ। ਅੱਜ ਭਗਵੰਤ ਮਾਨ ਸਰਕਾਰ ਨੇ ਵੱਡਾ ਫੈਸਲਾ ਲੈ ਕੇ ਪੰਜਾਬ ਦੇ ਵਿਜੀਲੈਂਸ ਦੇ ਚੀਫ ਨੂੰ, ਐਸਪੀਐਸ ਪਰਮਾਰ ਨੂੰ ਸਸਪੈਂਡ ਕੀਤਾ ਹੈ ਔਰ ਤਿੰਨ ਵੱਡੇ ਅਫਸਰਾਂ ਨੂੰ ਸਸਪੈਂਡ ਕੀਤਾ ਗਿਆ ਹੈ, ਜਿਹਦੇ ਵਿੱਚ ਵਿਜੀਲੈਂਸ ਦਾ ਪੰਜਾਬ ਦਾ ਮੁਖੀ ਐਸਪੀਐਸ ਪਰਮਾਰ, ਜਿਹਦੇ ਵਿੱਚ ਵਿਜੀਲੈਂਸ ਦਾ ਇੱਕ AIG ਰੈਂਕ ਦਾ ਵੱਡਾ ਅਫਸਰ, ਇੱਕ ਐਸਐਸਪੀ ਰੈਂਕ ਦਾ ਅਫਸਰ, ਤਿੰਨ ਜਣਿਆਂ ਨੂੰ ਸਸਪੈਂਡ ਕੀਤਾ ਗਿਆ। ਹੁਣ ਤੱਕ ਪੰਜਾਬ ਦੇ ਵਿੱਚ ਸਿਰਫ ਛੋਟੇ ਅਫਸਰਾਂ ਤੇ ਕਾਰਵਾਈ ਹੁੰਦੀ ਰਹੀ ਹੈ ਜਾਂ ਕਰਮਚਾਰੀਆਂ ਤੇ ਕਾਰਵਾਈ ਹੁੰਦੀ ਰਹੀ ਹੈ। ਕਦੇ ਕੋਈ ਪੁਲਿਸ ਵਾਲਾ, ਕੋਈ ਕਲਰਕ, ਕੋਈ ਪਟਵਾਰੀ, ਐਦਾਂ ਦੇ ਬੰਦੇ ਫੜੇ ਜਾਂਦੇ ਜਾਂ ਸਸਪੈਂਡ ਕੀਤੇ ਜਾਂਦੇ ਰਹੇ ਨੇ। ਪਰ ਅੱਜ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਪੰਜਾਬ ਵਿਜੀਲੈਂਸ ਦਾ ਚੀਫ, ਉਹਨੂੰ ਹੀ ਸਸਪੈਂਡ ਕੀਤਾ ਗਿਆ। ਔਰ ਸਸਪੈਂਡ ਕੀਤਾ ਕਿਉਂ ਗਿਆ? ਤੁਸੀਂ ਅੱਜ ਇਹਦੇ ਬਾਰੇ ਆਪਣਾ ਕਮੈਂਟ ਜ਼ਰੂਰ ਲਿਖਿਓ, ਤੁਹਾਨੂੰ ਭਗਵੰਤ ਮਾਨ ਸਰਕਾਰ ਦਾ ਇਹ ਐਕਸ਼ਨ ਕਿਵੇਂ ਦਾ ਲੱਗਿਆ? ਦੇਖੋ, ਜਿਹੜੀ ਗੱਲ ਸਹੀ ਹੈ ਉਹਨੂੰ ਸਹੀ ਕਹਿਣਾ ਚਾਹੀਦਾ, ਜੋ ਗਲਤ ਹੋ ਰਿਹਾ ਉਹਨੂੰ ਗਲਤ ਵੀ ਕਹਿਣਾ ਚਾਹੀਦਾ। ਤਾਂ ਅੱਜ ਭਗਵੰਤ ਮਾਨ ਸਰਕਾਰ ਨੇ ਭ੍ਰਿਸ਼ਟਾਚਾਰ ਮਾਮਲੇ ਦੇ ਉੱਪਰ ਇਹ ਕਾਰਵਾਈ ਕੀਤੀ ਹੈ। ਮਾਮਲਾ ਇਹ ਸੀਗਾ ਕਿ ਅਜੇ ਕੁਝ ਦਿਨ ਪਹਿਲਾਂ ਹੀ ਜਿਹੜੇ ਐਸਪੀਐਸ ਪਰਮਾਰ ਹੈ, ਉਹਨਾਂ ਨੂੰ ਪੂਰੇ ਪੰਜਾਬ ਦਾ ਵਿਜੀਲੈਂਸ ਦਾ ਮੁਖੀ ਲਾਇਆ ਗਿਆ ਸੀ। ਤੁਸੀਂ ਸਾਰੇ ਜਾਣਦੇ ਹੋ ਵਿਜੀਲੈਂਸ ਕੀ ਹੈ। ਵਿਜੀਲੈਂਸ ਦਾ ਕੰਮ ਭ੍ਰਿਸ਼ਟਾਚਾਰੀਆਂ ਨੂੰ ਫੜਨਾ, ਘਪਲੇਬਾਜ਼ਾਂ ਨੂੰ ਫੜਨਾ ਹੈ। ਵਿਜੀਲੈਂਸ ਦਾ ਕੰਮ ਹੈ ਕਿ ਜਿੱਥੇ ਵੀ ਕੋਈ ਰਿਸ਼ਵਤਖੋਰੀ ਕਰਦਾ, ਉਹਨੂੰ ਛਾਪੇ ਮਾਰ ਕੇ ਵਿਜੀਲੈਂਸ ਫੜਦੀ ਹੈ। ਵਿਜੀਲੈਂਸ ਦਾ ਨਾਂ ਸੁਣ ਕੇ ਜਾਂ ਵਿਜੀਲੈਂਸ ਆਈ ਦਾ ਨਾਂ ਸੁਣ ਕੇ ਵੱਡੇ ਵੱਡੇ ਜਿਹੜੇ ਅਧਿਕਾਰੀ ਤੇ ਅਫਸਰ ਨੇ, ਉਹ ਕੰਬਣ ਲੱਗ ਜਾਂਦੇ ਨੇ। ਤੇ ਪਿਛਲੇ ਦਿਨੀ ਅਜੇ ਪੱਚੀ ਛੱਬੀ ਮਾਰਚ ਨੂੰ ਹੀ ਪਹਿਲਾਂ ਵਾਲਾ ਜਿਹੜਾ ਵਿਜੀਲੈਂਸ ਦਾ ਮੁਖੀ ਸੀ ਨਗੇਸ਼ਵਰ ਰਾਓ, ਉਹਨੂੰ ਬਦਲਿਆ ਗਿਆ ਸੀ ਔਰ ਉਹਦੀ ਜਗ੍ਹਾ ਦੇ ਉੱਪਰ ਇਹ ਜਿਹੜੇ ਐਸਪੀਐਸ ਪਰਮਾਰ ਨੇ, ਇਹਨਾਂ ਨੂੰ ਵਿਜੀਲੈਂਸ ਦਾ ਮੁਖੀ ਲਾਇਆ ਗਿਆ ਸੀ। ਪਰ ਅੱਜ ਉਹ ਵਿਜੀਲੈਂਸ ਜਿਹਦਾ ਕੰਮ ਭ੍ਰਿਸ਼ਟਾਚਾਰੀਆਂ ਨੂੰ ਫੜਨਾ, ਤੇ ਉਸੇ ਵਿਜੀਲੈਂਸ ਦੇ ਮੁਖੀ ਨੂੰ ਹੀ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਸਸਪੈਂਡ ਕੀਤਾ ਗਿਆ। ਹੁਣ ਮਾਮਲਾ ਕੀ ਸੀ? ਮਾਮਲਾ ਜੁੜਿਆ ਹੈ ਜੀ ਡਰਾਈਵਿੰਗ ਲਾਇਸੈਂਸਾਂ ਦੇ ਨਾਲ। ਪਿਛਲੇ ਦਿਨੀ ਦੱਸਿਆ ਜਾ ਰਿਹਾ, ਮੀਡੀਆ ਹਵਾਲੇ ਦੇ ਨਾਲ ਖਬਰ ਆ ਰਹੀ ਹੈ ਕਿ ਪਿਛਲੇ ਦਿਨੀ ਜਿਹੜੀ ਵਿਜੀਲੈਂਸ ਹੈ, ਉਹਨੇ ਆਰਟੀਓ ਦਫ਼ਤਰਾਂ ਦੇ ਉੱਪਰ, ਜਿੱਥੇ ਡਰਾਈਵਿੰਗ ਲਾਇਸੈਂਸ ਤੇ ਟ੍ਰੈਫਿਕ ਦਾ ਬਹੁਤ ਸਾਰਾ ਕੰਮ ਹੁੰਦਾ, ਉੱਥੇ ਛਾਪੇ ਮਾਰੇ ਸੀ। ਕਈ ਤਰ੍ਹਾਂ ਦੀਆਂ ਫਾਈਲਾਂ ਤੇ ਰਿਕਾਰਡ ਜ਼ਬਤ ਕੀਤਾ ਸੀ, ਕਈ ਸਾਰੇ ਪਰਚੇ ਹੋਣ ਦੀ ਖਬਰ ਵੀ ਮੀਡੀਆ 'ਚ ਆਈ ਸੀ। ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਸੈਟਿੰਗਾਂ ਚੱਲ ਪਈਆਂ ਸੀ, ਕਿਉਂਕਿ ਇਸ ਮਾਮਲੇ 'ਚ ਕਈ ਤਰ੍ਹਾਂ ਦੇ ਅਫਸਰ ਤੇ ਹੋਰ ਜਿਹੜੇ ਅਧਿਕਾਰੀ ਨੇ, ਉਹਨਾਂ ਦਾ ਉਲਝਾ ਪੈਂਦਾ ਨਜ਼ਰ ਆ ਰਿਹਾ ਸੀ। ਤਾਂ ਫਿਰ ਇਹ ਸਾਰੇ ਕੁਝ ਦੇ ਵਿੱਚ ਕੀ ਹੋਇਆ ਹੁਣ ਪੰਜਾਬ ਸਰਕਾਰ ਨੂੰ ਲੱਗਿਆ ਕਿ ਇਹ ਜਿਹੜੇ ਵਿਜੀਲੈਂਸ ਦਾ ਮੁਖੀ ਤੇ ਇੱਕ ਬਹੁਤ ਵੱਡਾ ਅਫਸਰ, A I G level ਦਾ ਅਫਸਰ, ਵੱਡਾ ਅਫਸਰ ਹੁੰਦਾ, ਇੱਕ S S P, ਇਹ ਤਿੰਨੋਂ ਕਿਤੇ ਨਾ ਕਿਤੇ ਗੜਬੜ ਕਰਦੇ ਜਾਪੇ ਪੰਜਾਬ ਸਰਕਾਰ ਨੂੰ, ਤਾਂ ਪੰਜਾਬ ਸਰਕਾਰ ਨੇ ਫਿਰ ਇਹਨਾਂ ਤੇ ਐਕਸ਼ਨ ਲਿਆ, ਤਿੰਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਹੁਣ ਸਵਾਲ ਇਹ ਹੈ ਕਿ ਕੀ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਦੇ ਉੱਪਰ ਨਕੇਲ ਪੈ ਜਾਏਗੀ? ਦੇਖੋ, ਸਿੱਧੀ ਸਾਫ਼ ਗੱਲ ਹੈ, ਭ੍ਰਿਸ਼ਟਾਚਾਰ ਜੜ੍ਹਾਂ 'ਚ ਬੈਠਾ ਹੋਇਆ, ਭ੍ਰਿਸ਼ਟਾਚਾਰ ਬੁਰੀ ਤਰ੍ਹਾਂ ਪ੍ਰਬੰਧ ਦੀ ਰਗ ਰਗ ਦੇ ਵਿੱਚ ਵੜ ਗਿਆ। ਭ੍ਰਿਸ਼ਟਾਚਾਰ ਆਉਂਦਾ ਕਿੱਥੋਂ ਹੈ, ਇਹਨੂੰ ਸਮਝਣਾ ਜ਼ਰੂਰੀ ਹੈ। ਭ੍ਰਿਸ਼ਟਾਚਾਰ ਦੀ ਜੜ ਜਦੋਂ ਸਰਕਾਰਾਂ ਬਣਦੀਆਂ ਨੇ ਨਾ, ਉਹਦੀ ਉਹਦੇ ਮੁੱਢ 'ਚ, ਉਹਦੇ ਉਹਦੀ ਪੈਦਾਇਸ਼ 'ਚ ਪਈ ਹੁੰਦੀ ਹੈ। ਜਦੋਂ ਵੋਟਾਂ ਪੈਂਦੀਆਂ ਨੇ ਆਪਣੇ ਦੇਸ਼ 'ਚ, ਉਦੋਂ ਹੁੰਦਾ ਕੀ ਹੈ? ਤੁਸੀਂ ਆਪੋ ਆਪਣਾ ਤਜਰਬਾ ਦੱਸ ਦਿਓ, ਮੈਂ ਆਪਣਾ ਦੱਸ ਦਿੰਦਾ, ਕਮੈਂਟ ਲਿਖਿਓ, ਮੈਂ ਦੱਸਦਾ। ਮੈਨੂੰ ਲੱਗਦਾ ਹੈ ਕਿ ਸਰਕਾਰਾਂ ਬਣਦੀਆਂ ਹੀ ਭ੍ਰਿਸ਼ਟਾਚਾਰੀ ਤਰੀਕਿਆਂ ਨਾਲ ਨੇ। ਕਿਵੇਂ? ਕਿੰਨੇ ਵੱਡੇ ਪੱਧਰ ਤੇ ਜਦੋਂ ਵੋਟਾਂ ਆਉਂਦੀਆਂ ਨੇ, ਸਰਪੰਚੀ ਤੋਂ ਲੈ ਕੇ ਐਮਐਲਏ, ਐਮਪੀ ਤੱਕ ਦੀਆਂ, ਤਾਂ ਕਿੰਨਾ ਕੁਝ ਗਲਤ ਕੀਤਾ ਜਾਂਦਾ। ਸਿੱਧੇ ਪੈਸੇ ਵੰਡੇ ਜਾਂਦੇ ਨੇ, ਸ਼ਰਾਬਾਂ ਵੰਡੀਆਂ ਜਾਂਦੀਆਂ ਨੇ, ਨਸ਼ੇ ਵੰਡੇ ਜਾਂਦੇ ਨੇ, ਸਿੱਧੀਆਂ ਵੋਟਾਂ ਖਰੀਦੀਆਂ ਜਾਂਦੀਆਂ ਨੇ। ਕਿੰਨੇ ਸਾਰੇ ਕੇਸ ਤੇ ਸ਼ਿਕਾਇਤਾਂ ਵੋਟਾਂ ਦੇ ਦਿਨਾਂ 'ਚ ਇਹਨਾਂ ਮਾਮਲਿਆਂ 'ਚ ਦਰਜ ਹੁੰਦੀਆਂ ਨੇ ਔਰ ਕਿੰਨੇ ਸਾਰੇ ਮਾਮਲਿਆਂ ਦੇ ਵਿੱਚ ਚੋਣ ਕਮਿਸ਼ਨ ਨੂੰ ਕਾਰਵਾਈ ਕਰਨੀ ਪੈਂਦੀ ਹੈ, ਤੇ ਕਿੰਨੇ ਸਾਰੇ ਵੱਡੀ ਪੱਧਰ ਤੇ ਮਾਮਲੇ ਉਹ ਹੁੰਦੇ ਨੇ ਜਿਨ੍ਹਾਂ ਤੇ ਕਾਰਵਾਈ ਹੋ ਨਹੀਂ ਪਾਉਂਦੀ। ਹੁਣ ਇਹ ਜਿਹੜਾ ਸਰਕਾਰਾਂ ਜਦੋਂ ਬਣਦੀਆਂ ਹੀ ਇਦਾਂ ਨੇ, ਤਾਂ ਫਿਰ ਉਹ ਇਮਾਨਦਾਰੀ ਜਾਂ ਭ੍ਰਿਸ਼ਟਾਚਾਰ ਇਹਨੂੰ ਖਤਮ ਕਰ ਸਕਦੀਆਂ ਨੇ, ਇਮਾਨਦਾਰੀ ਲਿਆ ਸਕਦੀਆਂ ਨੇ? ਤੁਸੀਂ ਦੇਖੋ, ਜਦੋਂ ਸਾਰੇ ਅਫਸਰਾਂ ਨੂੰ ਪਤਾ ਹੁੰਦਾ ਵੀ ਜਿਹੜੀ ਪਾਰਟੀ ਦੀ ਸਰਕਾਰ ਬਣੀ ਆ, ਇਹਨੇ ਸਰਕਾਰ ਬਣਾਉਣ ਲਈ ਬੜੀ ਤਰ੍ਹਾਂ ਦੇ ਗਲਤ ਤਰੀਕੇ ਵਰਤੇ ਨੇ, ਵੋਟਾਂ ਦੇ ਵਿੱਚ ਸਾਨੂੰ ਅਫਸਰਾਂ ਨੂੰ ਵੀ ਵਰਤਿਆ ਗਿਆ, ਭੁੱਕੀਆਂ, ਫੀਮਾਂ, ਸ਼ਰਾਬਾਂ, ਸਿੱਧੀਆਂ ਵੋਟਾਂ ਖਰੀਦੀਆਂ, ਪੋਲਿੰਗ ਬੂਥ ਕੈਪਚਰ ਹੁੰਦੇ ਨੇ, ਤਾਂ ਫਿਰ ਜਦੋਂ ਸਰਕਾਰਾਂ ਇਹਨਾਂ ਤਰੀਕਿਆਂ ਨਾਲ ਬਣਦੀਆਂ ਨੇ ਤਾਂ ਫਿਰ ਭ੍ਰਿਸ਼ਟਾਚਾਰ ਉਹ ਰੋਕ ਨਹੀਂ ਸਕਦੀਆਂ ਹੁੰਦੀਆਂ। ਦੇਖੋ, ਇੱਕ ਸਰਪੰਚ ਦੀ ਚੋਣ ਲੜਨੀ ਵੀ ਇਸ ਦੇਸ਼ 'ਚ ਇੰਨੀ ਮਹਿੰਗੀ ਹੋ ਗਈ ਆ, ਲੱਖਾਂ ਦਹ ਲੱਖਾਂ ਰੁਪਈਏ ਬਹੁਤ ਸਾਰੇ ਪਿੰਡਾਂ 'ਚ ਸਰਪੰਚੀ ਲਈ ਫੂਕ ਦਿੱਤੇ ਜਾਂਦੇ ਨੇ ਜਿੱਤਣ ਲਈ। ਐਮਪੀ ਐਮਐਲਏ ਦੀ ਅਗਰ ਕਿਸੇ ਨੇ ਇਲੈਕਸ਼ਨ ਲੜਨੀ ਹੈ ਤਾਂ ਲੜ ਤਾਂ ਜਿਹੜਾ ਮਰਜ਼ੀ ਲਵੇ, ਪਰ ਜਿੱਤਦੇ ਉਹੀ ਨੇ ਜਿਹੜੇ ਕਰੋੜਾਂ ਰੁਪਈਆ ਫੂਕਦੇ ਆ, ਕਰੋੜਾਂ ਰੁਪਈਆ। ਇਹ ਸਾਰੇ ਜਾਣਦੇ ਨੇ ਕਿ ਕਰੋੜਾਂ ਰੁਪਈਆ ਫੂਕਣ ਦੀ ਗੇਮ ਇਸ ਦੇਸ਼ 'ਚ ਐਮਪੀ ਐਮਐਲਏ ਦਾ ਇਲੈਕਸ਼ਨ ਬਣਾ ਦਿੱਤਾ ਗਿਆ। ਹੁਣ ਜਦੋਂ ਕਰੋੜਾਂ ਰੁਪਈਆ ਲਾ ਕੇ ਜਿਹੜੇ ਬੰਦੇ ਜਿੱਤੇ ਬਣੇ, ਤਾਂ ਫਿਰ ਉਹ ਕਾਹਦੇ ਲਈ ਬਣੇ ਦੱਸੋ? ਸੇਵਾ ਕਰਨ ਲਈ? ਸੇਵਾ ਦਾ ਤਾਂ ਨਾਂ ਹੀ ਹੁੰਦਾ ਖਾਣਾ, ਅਸਲ 'ਚ ਮੇਵਾ ਹੁੰਦਾ। ਜਿਹੜਾ ਬੰਦਾ ਜਿੱਥੇ ਵੀ ਪੂੰਜੀਵਾਦੀ ਦੌਰ 'ਚ ਇਨਵੈਸਟਮੈਂਟ ਕਰਦਾ, ਉਹ ਐਵੇਂ ਨਹੀਂ ਇਨਵੈਸਟਮੈਂਟ ਕਰਦਾ, ਉਹ ਇਨਵੈਸਟਮੈਂਟ ਕਰਦਾ ਪ੍ਰੋਫਿਟ ਲਈ, ਮੁਨਾਫੇ ਲਈ, ਵਾਧੇ ਲਈ। ਐਵੇਂ ਕੌਣ ਕਮਲਾ ਕੋਈ? ਜੇ ਕਿਸੇ ਨੇ ਸੇਵਾ ਹੀ ਕਰਨੀ ਹੋਵੇ, ਸੇਵਾ ਰਾਜਨੀਤੀ ਚ ਆਉਣ ਤੋਂ ਬਿਨਾਂ ਕਿਹੜਾ ਹੁੰਦੀ ਨਹੀਂ। ਭਗਤ ਪੂਰਨ ਜੀ ਵਰਗੀ ਸੇਵਾ ਕਿਹਨੇ ਕਰਨੀ ਹੈ? ਭਾਈ ਕਨ੍ਹਈਆ ਜੀ ਵਰਗੀ ਸੇਵਾ ਕਿਹਨੇ ਕਰਨੀ ਹੈ? ਕੀ ਉਹ ਕਦੇ ਰਾਜਨੇਤਾ ਬਣੇ ਸੀ? ਅੱਜ ਵੀ ਉਹ ਜਿਹੜੇ ਮਨੁੱਖਤਾ ਦੀ ਸੇਵਾ ਵਾਲੇ ਵੀਰ ਗੁਰਪ੍ਰੀਤ ਮਿੰਟੂ ਵਰਗੇ ਨੇ, ਸੇਵਾ ਕਰ ਰਹੇ ਨੇ। ਹੋਰ ਬੜੇ ਲੋਕ ਨੇ ਜਿਹੜੇ ਸੇਵਾ ਕਰ ਰਹੇ ਨੇ ਅਸਲੀ। ਕੀ ਉਹ ਰਾਜਨੇਤਾ ਬਣੇ, ਗੱਦੀਆਂ ਤੇ ਬੈਠੇ? ਬਿਲਕੁਲ ਨਹੀਂ। ਗੱਦੀਆਂ ਤੇ ਬਹਿਣ ਤੋਂ ਬਿਨਾਂ ਸੇਵਾ ਹੁੰਦੀ ਆ। ਗੱਦੀ ਤੇ ਬਾਬਰ ਬੈਠਾ ਸੀ, ਸੇਵਾ ਗੁਰੂ ਨਾਨਕ ਸਾਹਿਬ ਨੇ ਕੀਤੀ ਹੈ। ਗੱਦੀ ਤੇ ਜਹਾਂਗੀਰ ਬੈਠਾ ਸੀ, ਸੇਵਾ ਕੀਤੀ ਸਾਡੇ ਗੁਰੂ ਹਰਗੋਬਿੰਦ ਸਾਹਿਬ ਨੇ। ਗੱਦੀ ਤੇ ਬੈਠਾ ਸੀ ਔਰੰਗਜ਼ੇਬ, ਤੇ ਸੇਵਾ ਸਾਡੇ ਗੁਰੂ ਸਾਹਿਬਾਨ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ। ਸੋ ਸੇਵਾ ਕਰਨ ਦੇ ਲਈ ਰਾਜਨੇਤਾ ਤੇ ਸਰਕਾਰੀ ਗੱਦੀਆਂ ਦੀ ਲੋੜ ਨਹੀਂ ਹੁੰਦੀ। ਇਹ ਸਭ ਮੇਵਾ ਖਾਣ ਵਾਲੇ, ਇੱਥੋਂ ਭ੍ਰਿਸ਼ਟਾਚਾਰ ਦੀ ਜੜ ਹੈ, ਜੜ। ਸੋ ਜਦੋਂ ਸਰਕਾਰਾਂ ਐਦਾਂ ਬਣਦੀਆਂ ਨੇ, ਲੋਕਾਂ ਨੂੰ ਝੂਠੇ ਲਾਰੇ, ਝੂਠੇ ਵਾਅਦੇ, ਗੁੰਮਰਾਹ ਕਰਕੇ, ਝੂਠੀਆਂ ਗਰੰਟੀਆਂ ਦੇ ਕੇ, ਫਿਰ ਉਹ ਭ੍ਰਿਸ਼ਟਾਚਾਰ ਜੜ ਚੋਂ ਖਤਮ ਨਹੀਂ ਕਰ ਸਕਦੀਆਂ। ਅਫਸਰਾਂ ਨੂੰ ਵੀ ਪਤਾ ਵੀ ਇਹ ਤਾਂ ਆਪ ਐਦਾਂ ਬਣੇ ਨੇ, ਕਿਹੜਾ ਗਲਤ ਤਰੀਕਾ ਜਿਹੜਾ ਵਰਤਿਆ ਨਹੀਂ। ਮੈਂ ਕਿਸੇ ਇੱਕ ਪਾਰਟੀ ਦੀ ਗੱਲ ਨਹੀਂ ਜੇ ਕਰ ਰਿਹਾ, ਮੈਂ ਟੋਟਲ ਗੱਲ ਕਰ ਰਿਹਾ। ਟੋਟਲ ਗੱਲ ਸਭ ਨੂੰ ਪਤਾ। ਜੇਕਰ ਇੱਥੇ ਇਮਾਨਦਾਰੀ ਹੁੰਦੀ ਇੰਨੀ, ਚੋਣ ਕਮਿਸ਼ਨ ਨੂੰ ਇੰਨੀਆਂ ਸਖਤੀਆਂ ਕਰਨ ਦੀ ਕੀ ਲੋੜ ਪੈਂਦੀ? ਫਿਰ ਇੰਨੇ ਨੇਤਾਵਾਂ ਦੇ ਉੱਪਰ, ਜਿੰਨਿਆਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ, ਕਿਉਂ ਲੱਗਦੇ? ਪਰ ਫਿਰ ਵੀ ਇਹ ਸਭ ਕੁਝ ਆਟੇ 'ਚ ਲੂਣ ਬਰਾਬਰ ਹੁੰਦਾ। ਅਸਲ 'ਚ ਜਿੰਨਾ ਕੁਝ ਇੱਥੇ ਗਲਤ ਹੋ ਰਿਹਾ, ਉਹਦੇ ਤੇ ਜਿੱਦਾਂ ਆਵਾਜ਼ ਉੱਠਣੀ ਚਾਹੀਦੀ ਆ, ਉਹ ਉੱਠਦੀ ਨਹੀਂ, ਉਹ ਕਾਰਵਾਈਆਂ ਹੁੰਦੀਆਂ ਨਹੀਂ। ਹੁਣ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਜ਼ੀਰੋ ਟੋਲਰੈਂਸ ਦੀ ਗੱਲ ਕਰਦੀ ਆ, ਸੈਂਟਰ 'ਚ ਮੋਦੀ ਸਰਕਾਰ ਜ਼ੀਰੋ ਟੋਲਰੈਂਸ ਦੀ ਗੱਲ ਕਰਦੀ ਆ। ਜਦੋਂ ਕੈਪਟਨ ਆਇਆ ਸੀ, ਉਹ ਕਹਿੰਦਾ ਸੀ ਮੇਰਾ ਖੂੰਡਾ ਭ੍ਰਿਸ਼ਟਾਚਾਰ ਦੇ ਖਿਲਾਫ ਚੱਲੂਗਾ। ਰੁਕ ਗਿਆ ਭ੍ਰਿਸ਼ਟਾਚਾਰ? ਨਹੀਂ ਸੀ ਰੁਕਿਆ। ਬਾਦਲ ਆਏ, ਉਹ ਕਹਿੰਦੇ ਭ੍ਰਿਸ਼ਟਾਚਾਰ ਹੂੰਝ ਦਿਆਂਗੇ। ਰੁਕ ਗਿਆ ਸੀ? ਨਹੀਂ ਸੀ ਰੁਕਿਆ। ਹੁਣ ਇਹ ਆਏ ਨੇ, ਸਾਢੇ ਤਿੰਨ ਸਾਲ ਹੋ ਗਏ, ਭ੍ਰਿਸ਼ਟਾਚਾਰ ਰੁਕਿਆ ਨਹੀਂ। ਪਰ ਹੁਣ ਇਹ ਕੋਸ਼ਿਸ਼ ਕਹਿੰਦੇ ਅਸੀਂ ਕਰ ਰਹੇ ਹਾਂ। ਚਲੋ ਚੰਗੀ ਗੱਲ ਹੈ, ਕਰੋ ਕੋਸ਼ਿਸ਼। ਜੇਕਰ ਬੂਰ ਪੈਂਦਾ ਭਾਈ ਤਾਂ ਗੱਲ ਚੰਗੀ ਹੈ। ਚਾਹੁੰਦਾ ਕੀ ਹੈ ਪੰਜਾਬ? ਅਈਓ ਤਾਂ ਚਾਹੁੰਦਾ ਪੰਜਾਬ ਵੀ ਭਾਈ ਆਹ ਚੀਜ਼ਾਂ ਖਤਮ ਕਰੋ। ਜੇ ਤੁਸੀਂ ਕਰ ਦੋਗੇ ਤਾਂ ਭਾਈ ਚੰਗੀ ਗੱਲ ਆ। ਗਰੰਟੀਆਂ ਵੀ ਤੁਸੀਂ ਦਿੱਤੀਆਂ ਸੀ, ਬਦਲਾਅ ਦਾ ਨਾਰਾ ਵੀ ਤੁਸੀਂ ਦਿੱਤਾ ਸੀ, ਕਰਦੇ ਹੋ ਤਾਂ ਚੰਗੀ ਗੱਲ ਹੈ। ਪਰ ਅੱਜ ਦੀ ਵੱਡੀ ਖਬਰ ਦੁਬਾਰਾ ਫੇਰ ਦੱਸ ਦਿਆਂ, ਭ੍ਰਿਸ਼ਟਾਚਾਰ ਦੇ ਮੁੱਦੇ ਤੇ ਪੰਜਾਬ ਸਰਕਾਰ ਦੀ ਵੱਡੀ ਕਾਰਵਾਈ ਹੈ। ਕਾਰਵਾਈ ਦੇ ਵਿੱਚ ਵਿਜੀਲੈਂਸ ਚੀਫ, ਵਿਜੀਲੈਂਸ ਦੇ ਮੁਖੀ ਐਸਪੀਐਸ ਪਰਮਾਰ ਨੂੰ ਸਸਪੈਂਡ ਕੀਤਾ ਗਿਆ। ਨਾਲ ਉਹਦੇ ਦੋ ਵੱਡੇ ਅਫਸਰ, AIG ਅਫਸਰ ਇੱਕ, ਇੱਕ ਐਸਐਸਪੀ ਲੈਵਲ ਦਾ ਅਫਸਰ ਸਸਪੈਂਡ ਕੀਤੇ ਗਏ ਨੇ। ਹੁਣ ਇਹ ਕਾਰਵਾਈ ਹੋਈ ਆ ਤੇ ਮਾਮਲਾ ਇਹ ਭ੍ਰਿਸ਼ਟਾਚਾਰ ਦੇ ਇੱਕ ਕੇਸ ਨਾਲ ਜੁੜਿਆ ਦੱਸਿਆ ਜਾ ਰਿਹਾ, ਮੀਡੀਆ 'ਚ ਇਹਦੀ ਚਰਚਾ ਹੈ। ਹੁਣ ਅੱਗੇ ਭਗਵੰਤ ਮਾਨ ਸਰਕਾਰ ਕੀ ਜਿਹੜੀ ਫੈਸਲਾ ਲਵੇਗੀ, ਉਹ ਅੱਗੇ ਵੇਖਾਂਗੇ। ਲੱਗਵੀਂ ਨਾਲ ਮੈਂ ਇੱਕ ਹੋਰ ਗੱਲ ਦੱਸ ਦਿਆਂ, ਅੱਜ ਪੰਜਾਬ ਦੇ ਵਿੱਚ ਪਹਿਲਗਾਮ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਵੱਡੇ ਹਮਲੇ ਦੀ ਸਾਜ਼ਿਸ਼ ਨਾਕਾਮ ਹੋਈ ਹੈ, ਪਰਦਾ ਫਾਸ਼ ਹੋਇਆ। ਅੰਮ੍ਰਿਤਸਰ ਦੇ ਸਾਹੋਵਾਲ ਪਿੰਡ ਦੇ ਖੇਤਾਂ ਦੀ ਕਣਕ ਵੱਢੀ ਜਾ ਰਹੀ ਸੀ, ਉੱਥੋਂ ਹਥਿਆਰਾਂ ਦਾ ਜ਼ਖੀਰਾ ਬਰਾਮਦ ਹੋਇਆ। ਧਮਾਕਾ, ਬੰਬ ਬਰੂਦ ਦੀ ਸਮੱਗਰੀ, ਹੈਂਡ ਗ੍ਰਨੇਡ ਕਿੰਨੇ ਤੇ ਪੰਜ ਪਿਸਤੌਲਾਂ ਤੇ ਕਿੰਨੇ ਸਾਰੇ ਰੌਂਦ, ਮਤਲਬ ਇੰਨਾ ਅਸਲਾ ਉੱਥੋਂ ਬਰਾਮਦ ਹੋਇਆ। ਇਹ ਕਿੱਥੇ ਚਲਾਇਆ ਜਾਣਾ ਸੀ, ਇਹ ਕਿੱਥੇ ਵਰਤਿਆ ਜਾਣਾ ਸੀ, ਇਹਦੇ ਨਾਲ ਕੀ ਨੁਕਸਾਨ ਹੋਣਾ ਸੀ, ਇਹ ਗੱਲ ਜਿਹੜੀ ਆ ਇਹ ਵੱਡੀ ਹੈ। ਔਰ ਇੱਥੇ ਪ੍ਰਤਾਪ ਸਿੰਘ ਬਾਜਵਾ ਨੂੰ ਅੱਜ ਫਿਰ ਪੰਜਾਬ ਪੁਲਿਸ ਨੇ ਬੁਲਾਇਆ ਮੋਹਾਲੀ ਥਾਣੇ ਦੇ ਵਿੱਚ, ਕਿਉਂਕਿ ਉਹਨੇ ਕਿਹਾ ਸੀ ਪੰਜਾਹ ਗ੍ਰਨੇਡ ਆਏ ਨੇ, ਅਠਾਰਾਂ ਚੱਲ ਗਏ ਨੇ, ਬੱਤੀ ਅਜੇ ਚੱਲਣੇ ਨੇ, ਪੰਜ ਅੱਜ ਫੇਰ ਫੜੇ ਗਏ। ਪ੍ਰਤਾਪ ਸਿੰਘ ਬਾਜਵਾ ਨੂੰ ਬੁਲਾਇਆ, ਉਹ ਤੋਂ ਪੁੱਛਗਿੱਛ ਹੋਈ ਅੱਜ ਫੇਰ ਵੀ ਦੱਸ ਤੈਨੂੰ ਕਿਵੇਂ ਪਤਾ ਸੀ, ਬਾਕੀ ਕਿੱਥੇ ਪਏ ਨੇ। ਹੁਣ ਪ੍ਰਤਾਪ ਸਿੰਘ ਬਾਜਵਾ ਵਾਲੇ ਮੁੱਦੇ ਤੇ ਅੱਗੇ ਕੀ ਹੋਣਾ, ਇਹਦੇ ਬਾਰੇ ਅਜੇ ਕੁਝ ਨਹੀਂ ਕਹਿ ਸਕਦੇ। ਪਰ ਇਹ ਦੋਵੇਂ ਵੱਡੀਆਂ ਖਬਰਾਂ ਸੀ ਅੱਜ ਪੰਜਾਬ ਦੀਆਂ। ਬਹੁਤ ਮਿਹਰਬਾਨੀ।